ਜਸਵੰਤ ਸਿੰਘ। ਪਿੰਡ ਪਿੰਡ ਅਟਾਲਾ।
ਕਿੱਥੇ ਦੇ?
ਸੀਮੈਂਟ, ਰੇਤਾ, ਬਜਰੀ, ਸੈਂਟਰੀ ਦਾ ਸਮਾਨ ਜੀ, ਸਰੀਆ ਆ ਕੇ ਜੀ। ਸ਼ਾਮੀ ਛੇ ਛੇ ਕੁ ਵਜੇ ਦੇ ਏੜ ਗੇੜ ਜੀ ਤਿੰਨ ਬੰਦੇ ਆਏ ਜੀ। ਤਿੰਨ ਬੰਦਿਆਂ ਦੇ ਵਿੱਚੋਂ ਪਹਿਲ ਮੋਟਰਸਾਈਕਲ ਤੇ ਤਿੰਨ ਆਏ, ਤਿੰਨਾਂ ਚੋਂ ਦੋ ਤਾਂ ਉੱਥੇ ਮੋਟਰਸਾਈਕਲ ਤੇ ਬੈਠੇ ਰਹੇ। ਇੱਕ ਬੰਦਾ ਆਇਆ ਜੀ ਮੇਰੇ ਕੋਲ, ਉਹ ਉਹਨੇ ਮੇਰੇ ਤੋਂ ਸਮਾਨ ਮੰਗਿਆ ਜੀ। ਸਮਾਨ ਮੰਗ ਕੇ ਚੱਲ ਮੈਂ ਉਹਨੂੰ ਦੇ ਤਾ। ਉਹਨੇ ਮੈਨੂੰ ਪੰਜ ਸੌ ਦਾ ਨੋਟ ਦੇ ਤਾ। ਪੰਜ ਸੌ ਦਾ ਨੋਟ ਦੇ ਕੇ ਮੈਂ ਕਿਹਾ ਵੀ ਟੁੱਟੇ ਹੋਏ ਦੇ ਦੇ। ਕਹਿੰਦਾ ਟੁੱਟੇ ਹੋਏ ਹੈ ਨਹੀਂ। ਮੈਂ ਚੱਲ ਉਹਨੂੰ ਗੱਲੇ 'ਚੋਂ ਤਿੰਨ ਸੌ ਮੋੜਨਾ ਸੀ, ਦੋ ਸੌ ਦਾ ਸਮਾਨ ਸੀ। ਉਹਨੇ ਗੱਲੇ 'ਚ ਪੈਸੇ ਦੇਖ ਲਏ ਜੀ। ਫਿਰ ਜਦ ਗੱਲਾਂ ਮੈਂ ਫਿਰ ਮੈਨੂੰ ਕਹਿੰਦਾ ਹੋਰ ਸਮਾਨ ਦੇ ਦੇ। ਮੈਂ ਸਮਾਨ ਹੋਰ ਦੇਣ ਲੱਗਿਆ, ਮੇਰੇ ਉੱਤੇ ਗਿਰ ਪਿਆ। ਮੈਂ ਉਹਨੂੰ ਧੱਕਾ ਵੀ ਮਾਰਿਆ ਗੱਲੇ 'ਤੇ। ਉਹ ਗੱਲੇ 'ਚੋਂ ਝਪਟ ਮਾਰ ਕੇ ਫਿਰ ਗੱਲੇ 'ਚੋਂ ਉਹ ਲੈ ਗਿਆ ਜੀ।
ਤੂੰ ਕੋਈ ਰਿਪੋਰਟ ਲਿਖਾਈ ਹੈ ਇਹਨਾਂ ਬਾਰੇ?
ਰਿਪੋਰਟ ਰਿਪੋਰਟ ਤਾਂ ਲਿਖਾ ਤੀ ਜੀ ਰਾ- ਰਾਤ।
ਤਿੰਨ ਵਜੇ ਦੀ ਘ- ਇਹ ਤਿੰਨ ਬੰਦੇ ਸੀਗੇ ਜਿਹੜੇ ਆਏ ਸੀਗੇ?
ਤਿੰਨ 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 ਬਾਹਰ ਆ।
ਦੋ ਅੰਦਰ ਆਏ ਨੇ, ਇੱਕ ਬਾਹਰ ਬੈਠਾ ਰਿਹਾ।
ਉਹ ਉਹਦੇ ਬਾਅਦ ਫਿਰ ਜਦ ਉਹਦਾ ਕੰਮ ਕਰ ਲਿਆ, ਫਿਰ ਤੇ ਫਿਰ ਇੱਕ ਮ- ਦੂਆ ਬੰਦਾ ਫਿਰ ਅੰਦਰ ਆ ਗਿਆ, ਯਾਨੀ ਦੋ ਅੰਦਰ ਆ ਗਏ, ਉਹ ਜਦੇ ਚਲੇ ਗਏ ਹਾਂ।
ਪੈਸੇ ਲੈ ਕੇ।